ਅਮਰੀਕਾ ਦੀ ਧਰਤੀ ਨੇ ਪੰਜਾਬੀਆਂ ਨੂੰ ਬਹੁਤ ਕੁਝ ਦਿੱਤਾ ਤੇ ਪੰਜਾਬੀਆਂ ਦਾ ਬਹੁਤ ਕੁਝ ਖੋਹ ਵੀ ਲਿਆ। ਤੇ ਹੁਣ ਜੋ ਖਬਰ ਨਿਕਲ ਕੇ ਆ ਰਹੀ ਆ, ਉਹ ਸੁਣ ਤੁਹਾਡੀ ਰੂਹ ਕੰਬ ਜਾਵੇਗੀ। ਅਮਰੀਕਾ ਦੀ ਧਰਤੀ ਤੇ ਸਾਡੇ ਪੰਜਾਬੀ ਕਾਫੀ ਟਾਈਮ ਤੋਂ ਜਾ ਰਹੇ ਆ। ਬਹੁਤ ਸਾਰੇ ਪੰਜਾਬੀ ਦੋ ਨੰਬਰ 'ਚ ਅਮਰੀਕਾ ਗਏ ਨੇ ਡੌਂਕੀ ਲਾ ਕੇ। ਜਿਵੇਂ ਕਿ ਸਾਡੇ ਪੰਜਾਬੀ ਉੱਧਰ ਜਾ ਕੇ ਅਸਾਈਲਮ ਦਾ ਕੇਸ ਫਾਈਲ ਕਰ ਦਿੰਦੇ ਆ ਤੇ ਬਾਅਦ ਵਿੱਚ ਸਾਡੇ ਪੰਜਾਬੀ ਉੱਧਰ ਪੱਕੇ ਹੋ ਜਾਂਦੇ ਆ। ਕਈ ਤਰ੍ਹਾਂ ਦੇ ਤਰੀਕੇ ਸਾਡੇ ਪੰਜਾਬੀ ਉੱਧਰ ਪੱਕੇ ਹੋਣ ਦੇ ਲਈ ਵਰਤਦੇ ਆ। ਚਲੋ ਵਧੀਆ ਕਿ ਵਿਦੇਸ਼ਾਂ 'ਚ ਜਾ ਕੇ ਸਾਡੇ ਪੰਜਾਬੀ ਕਮਾਈ ਕਰਦੇ ਪਏ ਆ ਤੇ ਜਦੋਂ ਕਿਤੇ ਪੰਜਾਬ 'ਚ ਮੁਸੀਬਤ ਆਉਂਦੀ ਆ, ਫਿਰ ਉਹੀ ਪੰਜਾਬੀ ਪੰਜਾਬ ਦੀ ਹੈਲਪ ਕਰਦੇ ਆ। ਪਰ ਹਾਲ ਹੀ ਵਿੱਚ ਇੱਕ ਵੱਡੀ ਮੁਸੀਬਤ ਆਈ ਆ ਸਾਹਮਣੇ। ਜੀ ਹਾਂ, ਜਦੋਂ ਦਾ ਟਰੰਪ ਆਇਆ ਏ, ਪੰਜਾਬੀਆਂ ਦੀਆਂ ਮੁਸੀਬਤਾਂ ਉਦੋਂ ਤੋਂ ਵਧਦੀਆਂ ਹੀ ਪਈਆਂ ਵਾ। ਹਾਲ ਹੀ ਵਿੱਚ ਇੱਕ ਭੈਣ ਬਹੁਤ ਹੀ ਵੱਡਾ ਖੁਲਾਸਾ ਕਰਦੀ ਪਈ ਆ। ਭੈਣ ਦੱਸਦੀ ਪਈ ਆ ਕਿ ਜਿਹੜੇ ਪੰਜਾਬੀ ਇੱਧਰ ਭਾਵੇਂ ਪੱਕੇ ਹੋ ਗਏ, ਉਹਨਾਂ ਨੂੰ ਗ੍ਰੀਨ ਕਾਰਡ ਮਿਲ ਗਿਆ, ਭਾਵੇਂ ਉਹਨਾਂ ਨੂੰ ਸਿਟੀਜ਼ਨਸ਼ਿਪ ਮਿਲ ਗਈ ਆ, 15 ਸਾਲ ਹੋ ਗਏ, 20 ਸਾਲ ਹੋ ਗਏ, 30 ਸਾਲ ਹੋ ਗਏ, ਉਹਨਾਂ ਦਾ ਵੀ ਹੁਣ ਪੰਗਾ ਪੈ ਰਿਹਾ ਏ। ਸੋ ਪੂਰੀ ਗੱਲਬਾਤ ਕੀ ਆ, ਆਓ ਤੁਹਾਨੂੰ ਭੈਣ ਦੀ ਇਸ ਵੀਡੀਓ ਵੱਲ ਲੈ ਚੱਲਦੇ ਆਂ।
ਦੂਸਰੀ ਗੱਲ ਇਹ, ਪਲੀਜ਼ ਹੁਣ ਬੀ ਅਲਰਟ। ਇੱਕ ਦੋ ਹੈਪਨ ਸੁਣ ਲਿਆ, ਚਾਹੇ 15 ਸਾਲ ਹੋ ਗਏ ਸੀਗੇ ਅਸਾਈਲਮ ਵਾਲਿਆਂ ਨੂੰ, ਸਿਟੀਜ਼ਨ ਹੋਇਆਂ ਵਾਲਿਆਂ ਨੂੰ ਗ੍ਰੀਨ ਕਾਰਡ ਤੋਂ ਬਾਅਦ, ਚਾਹੇ 20, 25, 30 ਜਿੰਨੇ ਵੀ ਹੋ ਗਏ ਆ, ਉਹ ਟਰੈਵਲ ਕਰ ਰਹੇ ਆ ਅਗਰ ਇੰਡੀਆ ਨੂੰ, ਇੰਡੀਆ ਤੋਂ ਵਾਪਸ ਆ ਰਹੇ ਆ, ਉਹਨਾਂ ਨੂੰ ਏਅਰਪੋਰਟ ਤੇ ਉਹ ਘੇਰਦੇ ਪਏ ਆ। ਘੇਰਦੇ ਨਹੀਂ ਪਏ ਦਰਅਸਲ, ਉਹ ਮਤਲਬ ਕਿ ਉਹਨਾਂ ਨੂੰ ਉੱਥੇ ਫੜੀ ਜਾਂਦੇ ਪਏ ਆ ਕਿ ਤੁਹਾਨੂੰ ਜਦ ਇੰਡੀਆ ਤੋਂ ਖਤਰਾ ਵਾ, ਫਿਰ ਤੁਸੀਂ ਸਿਟੀਜ਼ਨ ਹੋ ਕੇ ਕਿਉਂ ਗਏ, ਸਿਟੀਜ਼ਨ ਵੀ ਹੋ ਕੇ ਕਿਉਂ ਗਏ? ਉਹ ਵੀ ਆਪਣੀ ਜਗ੍ਹਾ ਤੇ ਸਹੀ ਆ, ਬਟ ਸਾਨੂੰ ਮਤਲਬ ਕਿ ਗੱਲ ਚੱਕਣੀ ਚਾਹੀਦੀ ਆ ਕਿ ਤੁਸੀਂ ਹੁਣ ਕਿਉਂ ਇੰਨੀ ਗੱਲ ਕਹਿਣ ਲੱਗੇ, ਜਦ ਕਿ ਉਹ ਬੰਦੇ ਨੇ ਦੱਸਿਆ ਕਿ ਮੈਂ 15 ਵਾਰੀ ਤਾਂ ਗੇੜੇ ਮਾਰਿਆ ਹੈ ਸਿਟੀਜ਼ਨ ਤੋਂ ਬਾਅਦ, ਠੀਕ ਆ, ਇੰਡੀਆ ਨੂੰ, ਉਦੋਂ ਤੋਂ ਤੁਸੀਂ ਫੜਿਆ ਨਹੀਂ, ਹੁਣ ਕਿਉਂ ਫੜ ਰਹੇ ਆ? ਸੋ ਪੋਲੀਟੀਕਲ ਕੇਸ ਵਾਲੇ ਜਿਹੜੇ ਅਸਾਈਲਮ ਵਾਲੇ, ਗ੍ਰੀਨ ਕਾਰਡ ਵਾਲੇ ਆ ਹੋਲਡਰ, ਉਹ ਸਿਟੀਜ਼ਨਸ਼ਿਪ ਲਈ ਹੋਈ ਆ, ਉਹਨਾਂ ਨੂੰ ਵੀ ਏਅਰਪੋਰਟਾਂ ਤੇ ਇੰਡੀਆ ਜਾਣ ਲੱਗੇ ਖਤਰਾ ਵਾ, ਠੀਕ ਆ ਜੀ, ਵਾਪਸ ਆਉਣ ਲੱਗਿਆ। ਆਪਣੀ ਕੀਤੀ ਕਰਾਈ ਸਾਰੀ ਮਿਹਨਤ, ਕਹਿੰਦੇ ਨਹੀਂ ਹੁੰਦੇ, ਖੂਹ ਚ ਪਾ, ਉਹ ਕੰਮ ਨਾ ਕਰਿਓ। ਹੁਣ ਜਰਾ ਚੁੱਪ ਕਰਕੇ ਸ਼ਾਂਤੀ ਨਾਲ, ਜਿੰਨੀ ਦੇਰ ਤੱਕ ਟਰੰਪ ਬੈਠਾ ਅਮਰੀਕਾ ਦੇ ਵਿੱਚ ਨਾ, ਚੁੱਪ ਕਰਕੇ ਸ਼ਾਂਤੀ ਨਾਲ ਇੰਡੀਆ ਜਾਣ ਤੋਂ ਬਗੈਰ ਬਹਿ ਜਾਓ। ਜੇ ਵਿਆਹ ਰੱਖੇ ਸੀਗੇ ਤੇ ਕੈਂਸਲ ਕਰ ਦਿਓ, ਕਿਉਂਕਿ ਤੁਹਾਨੂੰ ਕੁਝ ਵੀ ਹੋ ਸਕਦਾ ਏਅਰਪੋਰਟ ਤੇ। ਬਾਅਦ 'ਚੋਂ ਤੁਸੀਂ ਸਾਰੀ ਉਮਰ ਲਈ ਪਛਤਾਉਣਾ, ਮੈਂ ਤਾਂ ਕਮਾਈਆਂ ਕਰਦਾ ਰਹਿ ਗਿਆ। ਉਦੋਂ ਦੀ ਓਕੇ, ਜਿਹੜੇ ਚੱਕ ਕੇ ਚੱਕਦੇ ਪਏ ਨਾ ਇਸ ਵੇਲੇ, ਉਹਨਾਂ ਦਾ 1.5-1.5, 2-2 ਲੱਖ ਜਿਹੜਾ ਬੈਂਕਾਂ 'ਚ ਪਿਆ, ਉਹ ਵੀ ਨਹੀਂ ਚੱਕਣ ਦਿੰਦੇ ਪਏ ਉਹ।
ਹਾਂਜੀ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਸੱਚੀ ਅਮਰੀਕਾ ਦੇ ਹਾਲਾਤ ਅਜਿਹੇ ਆ, ਤੇ ਇਸ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ, ਖਾਸ ਕਰਕੇ ਉਹਨਾਂ ਯਾਰਾਂ ਦੋਸਤਾਂ ਤੱਕ ਜੋ ਅਮਰੀਕਾ ਰਹਿੰਦੇ ਆ ਜਾਂ ਫਿਰ ਜਾਣਾ ਚਾਹੁੰਦੇ ਆ, ਤਾਂ ਜੋ ਪਹਿਲਾਂ ਅਲਰਟ ਹੋ ਜਾਣ। ਸੋ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ। ਰੱਬ ਰਾਖਾ।